ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਬੀਤੇ ਵੀਕਐਂਡ ਦੇ ਦੌਰਾਨ ਇੱਕ ਵਾਰੀ ਫਿਰ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦੇ ਉੱਤੇ ਅਸੈਸੀਨੇਸ਼ਨ ਕਰਨ ਦੀ ਜਿਹੜੀ ਕੋਸ਼ਿਸ਼ ਹੋਈ, ਪਰ ਲੱਕਲੀ ਜਿਹੜੇ ਸੀਕ੍ਰੇਟ ਸਰਵਿਸ ਆ ਉਹਨਾਂ ਨੇ ਇੱਕ ਬੰਦੇ ਨੂੰ ਅਰੈਸਟ ਕਰ ਲਿਆ ਇੱਕ ਗੋਲਫ ਕੋਰਸ 'ਚ, ਜਿੱਥੇ ਜਿਹੜੀ ਟਰੰਪ ਉਹਨਾਂ ਦੀ ਖੁਦ ਦੀ ਆਪਣੀ ਗੋਲਫ ਕੋਰਸ ਹੈਗੀ ਆ, ਤੇ ਉੱਥੇ ਝਾੜੀਆਂ ਦੇ ਵਿੱਚ ਇਹ ਬੰਦਾ AK-47 ਲੈ ਕੇ ਲੁਕਿਆ ਹੋਇਆ ਸੀ। ਸੋ ਉਸ ਬੰਦੇ ਦੇ ਬਾਰੇ ਹੁਣ ਕਾਫੀ ਜ਼ਿਆਦਾ ਜਿਹੜੀ ਇਨਫੋਰਮੇਸ਼ਨ ਆ ਆਣੀ ਸ਼ੁਰੂ ਹੋ ਗਈ ਆ ਵੀ ਕੌਣ ਹੈਗਾ, ਕਿਸ ਤਰ੍ਹਾਂ ਉਹ ਯੂਕਰੇਨ ਦੀ ਸਪੋਰਟ ਕਰ ਰਿਹਾ ਸੀ, ਯੂਕਰੇਨ 'ਚ ਇੱਕ ਵਾਰ ਗਿਆ ਵੀ ਸੀ ਵੀ ਉੱਥੇ ਜਾ ਕੇ ਲੜਨਾ ਚਾਹੀਦਾ ਹੈਗਾ ਰਸ਼ੀਆ ਦੇ ਅਗੇਂਸਟ। ਤੇ ਇੱਕ ਟਾਈਮ ਦੇ ਉੱਤੇ ਉਹ ਟਰੰਪ ਉਹਨਾਂ ਦਾ ਸਪੋਰਟਰ ਵੀ ਰਿਹਾ, ਪਰ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਆ ਉਹ ਕਾਫੀ ਉਲਟ ਸੀ ਤੇ ਜੋ ਬਾਈਡਨ ਤੇ ਕਮਲਾ ਹੈਰਿਸ ਉਹਨਾਂ ਦੀ ਸਪੋਰਟ ਦੇ ਉੱਤੇ ਸੀ। ਕਈ ਉਹਦੇ ਜਿਹੜੇ ਟਵੀਟਸ ਆ ਉਹ ਆਏ ਹੈਗੇ ਆ। ਰਾਊਥ ਨਾਮ ਦਾ 58 ਸਾਲਾਂ ਦਾ ਇਹ ਬੰਦਾ ਨਾਰਥ ਕੈਰੋਲੀਨਾ ਦਾ ਰਹਿਣ ਵਾਲਾ ਆ ਤੇ ਇਸ ਟਾਈਮ ਇਹ ਹਵਾਈ ਦੇ ਵਿੱਚ ਕਾਵਾ ਕਰਕੇ ਜਿਹੜਾ ਆਈਲੈਂਡ ਆ ਉੱਥੇ 2018 ਤੋਂ ਰਹਿ ਰਿਹਾ ਹੈਗਾ। ਤੇ ਉਹ ਤੇ ਉਹਦਾ ਮੁੰਡਾ ਇੱਕ ਕੰਪਨੀ ਆ ਉਹਨਾਂ ਦੀ ਜੋ ਕਿ ਬਿਲਡਿੰਗ ਸ਼ੈਡਸ ਬਣਾਉਂਦੇ ਹੈਗੇ ਆ, ਖਾਸ ਕਰਕੇ ਹੋਮਲੈਸ ਲੋਕਾਂ ਦੇ ਜਿਹੜੇ ਛੋਟੇ ਘਰ ਹੁੰਦੇ ਆ ਉਹਨਾਂ ਦੇ ਲਈ। ਯੂਕਰੇਨ ਦੇ ਵਿੱਚ ਜਦੋਂ ਜੰਗ ਸ਼ੁਰੂ ਹੋਈ ਸੀ ਉਸ ਟਾਈਮ ਦੇ ਉੱਤੇ ਉਹ ਯੂਕਰੇਨ 'ਚ ਗਿਆ, ਉੱਥੇ ਉਸਨੇ ਟਵਿੱਟਰ ਐਕਸ ਦੇ ਉੱਤੇ ਆਪਣੀਆਂ ਫੋਟੋਆਂ ਵੀ ਜਾਰੀ ਕੀਤੀਆਂ ਤੇ ਕਿਹਾ ਵੀ "Fight and die to stop aggression", ਤੇ ਕਹਿੰਦੇ ਵੀ ਹਰ ਇੱਕ ਨੂੰ ਜਿਹੜੀ ਆ ਸਪੋਰਟ ਕਰਨੀ ਚਾਹੀਦੀ ਹੈਗੀ ਆ। ਇਹ ਸਾਰੀ ਮੈਂ ਤੁਹਾਡੇ ਨਾਲ ਜਿਹੜੀ ਐਸੋਸੀਏਟਿਡ ਪ੍ਰੈਸ ਆ ਉਹਨਾਂ ਨੇ ਅੱਜ ਜਿਹੜੀ ਰਿਪੋਰਟ ਛਾਪੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈਗਾ। ਤੇ ਇੱਕ ਟਾਈਮ ਦੇ ਉੱਤੇ ਰਾਊਥ ਨੇ ਬੁੱਕ ਵੀ ਜਿਹੜੀ ਆ ਉਹ ਲਿਖੀ ਸੀ, ਜਿਹਦੇ ਵਿੱਚ ਉਸ ਨੇ ਈਰਾਨ ਨੂੰ ਕਿਹਾ ਸੀ ਭਈ ਤੁਹਾਨੂੰ ਜਿਹੜਾ ਪ੍ਰੈਜ਼ੀਡੈਂਟ ਟਰੰਪ ਆ ਉਸ ਨੂੰ ਅਸੈਸੀਨੇਟ ਕਰ ਦੇਣਾ ਚਾਹੀਦਾ। ਕਹਿੰਦੇ ਪਈ "You are free to assassinate Trump." ਇਹ ਰਾਊਥ ਨੇ ਆਪਣੀ ਇੱਕ ਬੁੱਕ ਲਿਖੀ ਸੀ, ਸੈਲਫ ਪਬਲਿਸ਼ਡ ਬੁੱਕ 2023 ਦੇ ਵਿੱਚ, ਉਹਦੇ ਵਿੱਚ ਈਰਾਨ ਨੂੰ ਰਿਕੁਐਸਟ ਕੀਤੀ ਸੀ। ਯੂਕਰੇਨ ਕਹਿੰਦੇ ਵੀ ਅਨਵਿਨੇਬਲ ਵਾਰ ਜਿੱਤ ਰਿਹਾ ਆ ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਬਾਬਤ ਉਸਨੇ ਕਾਫੀ ਜਿਹੜੀ ਸ਼ਬਦਾਵਲੀ ਆ ਉਹ ਵੀ ਜਿਹੜੀ ਆ ਕਾਫੀ ਸਖਤ ਵਰਤੀ ਸੀ। ਰਾਊਥ ਜਿਹੜਾ 58 ਸਾਲਾਂ ਦਾ, ਉਸ ਨੂੰ ਐਤਵਾਰ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਪਤਾ ਸੀ ਵੀ ਪ੍ਰੈਜ਼ੀਡੈਂਟ ਟਰੰਪ ਹੋਣੀ ਉੱਥੇ ਜਿਹੜੇ ਆ ਗੋਲਫ ਖੇਡਣ ਆ ਰਹੇ ਹੈਗੇ ਆ ਤੇ 400 ਤੋਂ ਲੈ ਕੇ 500 ਯਾਰਡ ਦੀ ਦੂਰੀ ਤੱਕ ਉਹ ਸੀਗਾ ਪ੍ਰੈਜ਼ੀਡੈਂਟ ਟਰੰਪ ਹੋਣਾ ਤੋਂ। ਜਿਸ ਟਾਈਮ ਦੇ ਉੱਤੇ ਪਤਾ ਚੱਲਿਆ ਵੀ ਝਾੜੀਆਂ ਦੇ ਵਿੱਚ ਕੋਈ ਬੰਦਾ ਲੁਕਿਆ ਹੋਇਆ ਆ ਤੇ ਉਹਦੇ ਕੋਲ ਗਨ ਵੀ ਹੋ ਸਕਦੀ, ਤੇ ਉਹਦੇ ਤੇ ਫਿਰ ਗੋਲੀਆਂ ਚਲਾ ਦਿੱਤੀਆਂ ਗਈਆਂ। ਉਹ ਉੱਥੋਂ ਭੱਜ ਗਿਆ ਤੇ ਅੱਧੇ ਘੰਟੇ ਬਾਅਦ ਉਸ ਨੂੰ ਅਰੈਸਟ ਕਰ ਲਿਆ ਗਿਆ। 500 ਤੋਂ ਵੱਧ ਉਹਦੀਆਂ ਜਿਹੜੀਆਂ ਪੋਸਟਸ ਆ, ਉਹ ਐਕਸ ਦੇ ਉੱਤੇ ਪਈਆਂ ਆ, ਜਿੱਥੇ ਉਹਦੇ ਵਿਊਜ਼ ਲੈਫਟ ਟੂ ਰਾਈਟ ਕਿਸ ਤਰ੍ਹਾਂ ਉਹ ਚੇਂਜ ਵੀ ਹੁੰਦਾ ਰਿਹਾ। ਇੱਕ ਟਾਈਮ ਦੇ ਉੱਤੇ ਬਰਨੀ ਸੈਂਡਰਸ ਦਾ, ਤੁਲਸੀ ਗੈਬਰਡ ਦਾ, ਨਿੱਕੀ ਹੈਲੀ ਉਹਨਾਂ ਦਾ ਬਹੁਤ ਵੱਡਾ ਜਿਹੜਾ ਸਪੋਰਟਰ ਉਹ ਰਿਹਾ ਹੈਗਾ। ਕੁਛ ਕੁ ਡੋਨੇਸ਼ਨਸ ਵੀ ਉਹਨਾਂ 2019 ਤੋਂ ਲੈ ਕੇ ਐਕਟ ਬਲੂ ਨੂੰ, ਇੱਕ ਪੋਲੀਟੀਕਲ ਐਕਸ਼ਨ ਕਮੇਟੀ ਆ ਡੈਮੋਕ੍ਰੈਟਿਕ ਦੀ, ਉਹਨਾਂ ਨੂੰ ਦਿੱਤੀਆਂ ਹੈਗੀਆਂ। ਜਦੋਂ ਜਾਰਜ ਫਲਾਇਡ ਦਾ ਜੁਲਾਈ 2020 ਦੇ ਵਿੱਚ ਉਹਦੀ ਮੌਤ ਹੋਈ ਸੀ ਪੁਲਿਸ ਵਾਲਿਆਂ ਦੇ ਹੱਥੋਂ, ਤੇ ਉਸ ਟਾਈਮ ਦੇ ਉੱਤੇ ਵੀ ਉਸਨੇ ਇੱਕ ਟਵੀਟ ਕੀਤਾ ਸੀ ਵੀ ਜੇ ਟਰੰਪ ਹੋਣੀ ਪੁਲਿਸ ਵਾਲਿਆਂ ਨੂੰ ਪ੍ਰੋਸੀਕਿਊਟ ਕਰ ਦੇਣ ਤੇ ਉਹ ਆਪਣੀ ਇਲੈਕਸ਼ਨ ਆ ਉਹ ਜਿੱਤ ਸਕਦੇ ਹੈਗੇ ਆ। ਜੁਲਾਈ ਦੇ ਵਿੱਚ ਟਰੰਪ ਹੋਣਾ ਦੇ ਉੱਤੇ ਜਿਹੜੀ ਪੈਂਸਿਲਵੇਨੀਆ ਦੇ ਵਿੱਚ ਅਸੈਸੀਨੇਸ਼ਨ ਅਟੈਂਪਟ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਵੀ ਰਾਊਥ ਨੇ ਬਾਈਡਨ ਤੇ ਹੈਰਿਸ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਲੋਕ ਉੱਥੇ ਮਾਰੇ ਗਏ ਆ, ਇੱਕ ਫਾਇਰ ਫਾਈਟਰ ਦੀ ਮੌਤ ਹੋਈ ਸੀ ਤੇ ਬਾਕੀ ਜਿਹੜੇ ਵਿਕਟਮ ਆ ਉਹਨਾਂ ਨੂੰ ਵਿਜ਼ਿਟ ਕੀਤਾ ਜਾਵੇ। ਤੇ ਅੱਜ ਜਿਹੜੇ ਆ ਰਾਊਥ ਦੀ ਪੇਸ਼ੀ ਸੀਗੀ ਕੋਰਟ ਦੇ ਵਿੱਚ। ਵੇਸਲੀ ਰਾਊਥ, ਰਾਇਨ ਵੇਸਲੀ ਰਾਊਥ, ਇਹ ਇਹਦਾ ਜਿਹੜਾ ਪੂਰਾ ਨਾਮ ਆ। ਤੇ ਕੋਰਟ ਦੇ ਵਿੱਚ ਜਦੋਂ ਪੇਸ਼ੀ ਸੀ, ਉਸ ਪੇਸ਼ੀ ਦੇ ਦੌਰਾਨ ਉਹ ਕਾਫੀ ਖੁਸ਼ ਨਜ਼ਰ ਆ ਰਿਹਾ ਸੀ। ਕਹਿੰਦੇ ਵੀ ਉਹ ਬਾਰ-ਬਾਰ ਹੱਸ ਰਿਹਾ ਸੀ, ਸਮਾਈਲ ਕਰ ਰਿਹਾ ਸੀ। ਸੋ ਇਸ ਕਰਕੇ ਉਹਨੂੰ ਕਿਸੇ ਤਰ੍ਹਾਂ ਦਾ ਜਿਹੜਾ ਰਿਮੋਰਸ ਨਹੀਂ ਸੀ। ਸੋ ਇਹਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਕੱਲ੍ਹ ਟਵੀਟ ਜਾਰੀ ਕੀਤਾ ਸੀ ਵੀ ਮੈਂ ਐਨ ਬਿਲਕੁਲ ਗੁੱਡ ਹੈਗਾ ਆ ਤੇ ਸਾਰੇ ਲੋਕ ਮੇਰੀ ਜਿਹੜੀ ਆ ਸਪੋਰਟ ਕਰਨ, ਸੋ ਮੈਂ ਕਿਸੇ ਤੋਂ ਇਹ ਡਰਦਾ ਨਹੀਂ। ਪਰ ਇਹ ਦੂਸਰੀ ਵਾਰੀ ਬਹੁਤ ਛੋਟੇ ਸਮੇਂ ਦੇ ਦੌਰਾਨ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਉੱਤੇ ਜਿਹੜੀ ਅਸੈਸੀਨੇਸ਼ਨ ਅਟੈਂਪਟ ਹੋਈ ਹੈਗੀ ਆ। ਜੱਜ ਨੇ ਜਿਹੜਾ ਆ ਉਹਦੇ ਲਈ ਪੈਨਲਟੀਜ਼ ਜਿਹੜੀਆਂ ਆ ਉਹ ਰੀਡ ਕੀਤੀਆਂ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। 15 ਸਾਲਾਂ ਤੱਕ ਉਹਨੂੰ ਸਜ਼ਾ ਹੋ ਸਕਦੀ ਹੈ, 2.5 ਲੱਖ ਦਾ ਫਾਈਨ ਹੋ ਸਕਦਾ ਤੇ ਸੁਪਰਵਾਈਜ਼ਡ ਰਿਲੀਜ਼ ਉਹਦੀ ਹੋ ਸਕਦੀ ਹੈਗੀ ਆ। ਸੈਕੰਡ ਅਫੈਂਸ ਜਿਹੜਾ ਆ ਉਹ ਤੇ 5 ਸਾਲਾਂ ਦੀ ਸਜ਼ਾ ਤੇ 2.5 ਲੱਖ ਡਾਲਰ ਦਾ ਜਿਹੜਾ ਫਾਈਨ ਹੋ ਸਕਦਾ ਹੈਗਾ। ਤੇ ਰਾਊਥ ਨੇ ਕਹਿੰਦੇ ਵੀ ਮੂੰਹ ਹਿਲਾ ਕੇ ਕਿਹਾ, ਹਾਂ ਮੈਂ ਅੰਡਰਸਟੈਂਡ ਕਰਦਾ ਵੀ ਜਿਹੜੇ ਇਹ ਜੋ ਤੁਸੀਂ ਸਜ਼ਾ ਸੁਣਾਈ ਆ ਵੀ ਹੋ ਸਕਦੀ ਆ, ਮੈਂ ਉਹਦੇ ਨਾਲ ਐਗਰੀ ਕਰਦਾ ਹੈਗਾ। ਰਾਊਥ ਦੇ ਕੋਲ ਕਹਿੰਦੇ ਬਾਹਲੀ ਇਨਕਮ ਤਾਂ ਹੈ ਨਹੀਂ। ਕਹਿੰਦਾ ਵੀ ਮੈਂ $3000 ਮੰਥਲੀ ਬਣਾਉਣਾ ਆ ਤੇ ਮੇਰੀ ਇਸ ਟਾਈਮ ਜ਼ੀਰੋ ਸੇਵਿੰਗਸ ਆ, ਜ਼ੀਰੋ ਰੀਅਲ ਸਟੇਟ ਹੈਗੀ ਆ। ਤੇ ਕੋਰਟ ਨੂੰ ਉਹਨੇ ਦੱਸਿਆ ਵੀ ਦੋ ਟਰੱਕ ਆ ਉਹਦੇ ਹਵਾਈ ਦੇ ਵਿੱਚ, $1000 ਈਚ ਦੇ, ਤੇ ਇੱਕ 25 ਸਾਲਾਂ ਦਾ ਮੁੰਡਾ ਜਿਹੜਾ ਆ ਉਹ ਉਹਦੇ ਨਾਲ ਰਹਿੰਦਾ ਹੈਗਾ। ਯੂਐਸ ਦੇ ਅਟਾਰਨੀ ਐਡਮ ਮੈਕਮਾਈਕਲ ਜੋ ਆ, ਉਹਨਾਂ ਨੇ ਰਾਊਥ ਨੂੰ ਕਿਹਾ ਵੀ ਇਹ ਰਾਊਥ ਦੇ ਬਾਬਤ ਕਿਹਾ ਵੀ ਇਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈਗਾ।
ਤੇ ਇਹਦੀ ਜਿਹੜੀ ਹੁਣ ਪ੍ਰੋਸੀਕਿਊਸ਼ਨਸ ਨੇ ਇਹ ਕਿਹਾ ਵੀ ਉਹਦੀ ਜਿਹੜੀ ਡਿਟੈਂਸ਼ਨ ਆ 3 ਦਿਨਾਂ ਦੇ ਲਈ ਹੋਣੀ ਚਾਹੀਦੀ ਆ ਘੱਟੋ ਘੱਟ, ਉਹਦੇ ਵਿੱਚ ਉਹਦੇ ਜਿਹੜੀ ਆ ਪੁੱਛਗਿੱਛ ਹੋਣੀ ਚਾਹੀਦੀ ਆ। ਸੋ ਇਸ ਇਸ਼ੂ ਨੂੰ ਲੈ ਕੇ ਹੁਣ ਕਾਫੀ ਇੱਕ ਵਾਰੀ ਫੇਰ ਮਾਹੌਲ ਗਰਮਾ ਗਿਆ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਬਹੁਤ ਥੋੜੇ ਸਮੇਂ ਦੇ ਵਿੱਚ ਇੱਕ ਵਾਰੀ ਫੇਰ ਮਾਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਹੈਗੀ।
ਜੀ ਬਿਲਕੁਲ, ਔਰ ਜਦੋਂ ਇਹ ਖਬਰ ਫੈਲੀ ਤਾਂ ਇਸ ਖਬਰ ਦੇ ਨਾਲ ਹੀ ਦੁਨੀਆ ਭਰ ਦੇ ਵਿੱਚ ਇੱਕ ਵਾਰ ਫਿਰ ਤੋਂ ਟਰੰਪ ਦੇ ਇਸ ਜਿਹੜਾ ਕਤਲ ਦੀ ਕੋਸ਼ਿਸ਼ ਦਾ ਜਿਹੜਾ ਮਾਮਲਾ ਉਹ ਦੁਨੀਆ ਭਰ ਦੇ ਵਿੱਚ ਗੂੰਜਣ ਲੱਗਾ। ਤੇ ਜਿਵੇਂ ਤੁਸੀਂ ਹਰਜੋਤ ਸਿੰਘ ਜੀ ਦੱਸਿਆ ਹੀ ਉਹਦੇ ਬਾਰੇ, ਕਿਤਾਬ ਲਿਖੀ, ਉਸ ਤੋਂ ਬਾਅਦ ਉਹਦੇ ਬਾਰੇ ਕਈ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਇੱਕ ਟਰੰਪ ਦੀ ਸਮਰਥਕ ਹੈ ਜਿਹੜੀ ਲੌਰਾ ਲੂਮਰ ਜਿਹੜੀ ਆ, ਉਹ ਬੀਬੀ ਵੀ ਉਸ ਬਾਰੇ ਕਾਫੀ ਟਵੀਟ ਜਿਹੜਾ ਉਹ ਲਗਾਤਾਰ ਕਰ ਰਹੀ ਹੈ। ਲੌਰਾ ਲੂਮਰ ਉਹਦਾ ਨਾਮ ਹੈ। ਉਹ ਵੀ ਜਿਹੜੀਆਂ ਉਹ ਟਰੰਪ ਦੇ ਇਸ ਦੇ ਨਾਲ ਜਿਹੜੀ ਜੁੜੀ ਵਾਰਦਾਤ ਹੈ, ਇਹਨੂੰ ਉਹ ਕਹਿ ਰਹੀ ਹੈ ਕਿ ਇਹਦਾ ਜਿਹੜਾ ਅਰਬਪਤੀ ਹੈ ਕੋਈ ਜਾਰਜ ਸੋਰਸ, ਉਹਦੇ ਪੁੱਤਰ ਦੇ ਨਾਲ ਇਹਦਾ ਜਿਹੜਾ ਕਨੈਕਸ਼ਨ ਹੈ, ਜਿਹੜਾ ਟਰੰਪ ਦੇ ਉੱਤੇ ਹਮਲਾ ਕਰਨ ਵਾਲਾ ਬੰਦਾ। ਖੈਰ, ਇਹ ਦੂਜੀ ਵਾਰ ਹੋ ਚੁੱਕਿਆ ਜਦੋਂ ਤੋਂ ਉਹ ਪ੍ਰੈਜ਼ੀਡੈਂਟ ਦੀ ਜਿਹੜੀ ਇਲੈਕਸ਼ਨ ਆ ਉਹ ਲੜ ਰਹੇ ਨੇ। ਆਪਾਂ ਅਗਲੀ ਖਬਰ ਦੇ ਵੱਲ ਜੀ।
ਇਹਦੇ ਚ ਥੋੜਾ ਜਿਹਾ ਅਪਡੇਟ ਹੋਰ ਕਰਦੇ ਜਾਈਏ ਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ, ਜੋ ਇਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਵੀ ਹੈਗੇ ਆ, ਉਹਨਾਂ ਨੇ ਵੀ ਐਕਸ ਦੇ ਉੱਤੇ ਆਪਣੀ ਪੋਸਟ ਪਾਈ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ I am glad he is safe, President Trump ਹੁਣੀ ਸੇਫ ਹੈਗੇ ਆ ਤੇ ਵਾਇਲੈਂਸ ਦੇ ਲਈ ਕੋਈ ਜਗ੍ਹਾ ਨਹੀਂ ਅਮਰੀਕਾ ਦੇ ਵਿੱਚ। ਵਾਈਟ ਹਾਊਸ ਦੇ ਪ੍ਰੈਜ਼ੀਡੈਂਟ, ਵਾਈਟ ਹਾਊਸ ਦੇ ਵਿੱਚ ਜੋ ਪ੍ਰੈਜ਼ੀਡੈਂਟ ਜੋ ਬਾਈਡਨ ਹੋਣੀ ਆ ਤੇ ਹੈਰਿਸ ਦੀ ਜਿਹੜੀ ਟੀਮ ਆ, ਉਹਨਾਂ ਨੂੰ ਇਨਵੈਸਟੀਗੇਸ਼ਨ ਟੀਮ ਬਾਰ-ਬਾਰ ਅਪਡੇਟ ਕਰ ਰਹੀ ਆ ਤੇ ਵਾਈਟ ਹਾਊਸ ਵੱਲੋਂ ਇਹ ਸਟੇਟਮੈਂਟ ਜਾਰੀ ਹੋਈ ਆ ਵੀ ਅਸੀਂ ਰਿਲੀਵਡ ਆ ਵੀ ਪ੍ਰੈਜ਼ੀਡੈਂਟ ਟਰੰਪ ਹੋਣੀ ਸੇਫ ਹੈਗੇ ਆ। ਪਰ ਟਰੰਪ ਹੋਣੀ ਕਹਿੰਦੇ ਵੀ ਮੈਂ ਇਦਾਂ ਦੀ ਕਿਸੇ ਗੱਲ ਤੇ ਡਰਦਾ ਡੁਰਦਾ ਨਹੀਂ ਹੈਗਾ ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਹੀ ਮੇਰੀਆਂ ਮੀਟਿੰਗਾਂ ਹੈਗੀਆਂ ਆ, ਰੈਲੀਆਂ ਆ, ਉਸੇ ਤਰ੍ਹਾਂ ਮੈਂ ਇਹ ਰੈਲੀਆਂ ਨੂੰ ਜਾਰੀ ਰੱਖੂੰਗਾ। ਜੁਲਾਈ 13 ਨੂੰ ਅਸੈਸੀਨੇਸ਼ਨ ਅਟੈਂਪਟ ਹੋਈ ਸੀ, ਉਹ ਕਹਿੰਦੇ ਵੀ ਉਹ ਤੋਂ ਬਾਅਦ ਵੀ ਮੈਂ ਡਰਿਆ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਜਿਹੜਾ ਆ ਕਿਸੇ ਤੋਂ ਇਦਾਂ ਡਰਨ ਵਾਲਾ ਨਹੀਂ ਹੈ ਤੇ ਮੇਰੀਆਂ ਪੂਰੀਆਂ ਰੈਲੀਆਂ ਜਿਹੜੀਆਂ ਆ ਜਿੱਦਾਂ ਅਨਾਉਂਸ ਕੀਤੀਆਂ ਆ ਉਹ ਪੂਰੇ ਜੋਰ ਸ਼ੋਰ ਦੇ ਨਾਲ ਉਸੇ ਤਰ੍ਹਾਂ ਹੋਣਗੇ।